ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਜੀ ਮੇਰੇ ਚੈਨਲ village cooking routine ਦੇ ਉੱਪਰ ਜੀ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਲੂ ਦੀ ਕੁਰਕੁਰੀ ਟਿੱਕੀ, ਜੋ ਕਿ ਠੇਲੇ ਤੋਂ ਮਿਲਣ ਵਾਲੀ ਟਿੱਕੀ ਨਾਲੋਂ ਕਿਤੇ ਵੱਧ ਸਵਾਦ ਹੋਵੇਗੀ। ਜਦੋਂ ਤੁਸੀਂ ਮੇਰੇ ਇਸ ਤਰੀਕੇ ਨਾਲ ਆਲੂ ਦੀ ਟਿੱਕੀ ਬਣਾ ਕੇ ਕਿਸੇ ਨੂੰ ਖਵਾਓਗੇ ਤਾਂ ਉਹ ਤੁਹਾਡੀ ਬਾਰ-ਬਾਰ ਤਾਰੀਫ ਕਰਨਗੇ। ਜੇ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਵੀਡੀਓ ਦੇਖ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਚਲਿਏ ਸ਼ੁਰੂ ਕਰਦੇ ਹਾਂ ਅੱਜ ਦੀ ਰੈਸਪੀ ਬਣਾਉਣਾ। ਆਲੂ ਦੀ ਟਿੱਕੀ ਬਣਾਉਣ ਦੇ ਲਈ ਅਸੀਂ 4 ਆਲੂਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਉਬਾਲ ਕੇ ਠੰਡਾ ਕਰ ਲਿਆ ਏ। ਅਸੀਂ ਇੱਥੇ ਠੰਡੇ ਆਲੂਆਂ ਦਾ ਯੂਜ਼ ਹੀ ਕਰਨਾ ਏ, ਕਿਉਂਕਿ ਜੇ ਅਸੀਂ ਇੱਥੇ ਗਰਮ ਆਲੂਆਂ ਨੂੰ ਵਰਤਾਂਗੇ ਤਾਂ ਉਹਦੇ ਨਾਲ ਸਾਡੀ ਟਿੱਕੀ ਵਧੀਆ ਨਹੀਂ ਬਣੂਗੀ। ਹੁਣ ਅਸੀਂ ਇਹਨਾਂ ਆਲੂਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਮੈਸ਼ ਕਰ ਲਵਾਂਗੇ। ਹੁਣ ਅਸੀਂ ਇਹਨਾਂ ਦੇ ਵਿੱਚ ਜਿਹੜੇ ਆਪਣੇ ਮਸਾਲੇ ਪਾਉਣੇ ਸ਼ੁਰੂ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਸਵਾਦ ਅਨੁਸਾਰ ਜਿਹੜਾ ਨਮਕ ਆ ਉਹ ਪਾ ਲਵਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਚਮਚੇ ਦਾ ਚੌਥਾ ਹਿੱਸਾ ਜੀਰਾ ਪਾਊਡਰ ਤੇ ਚਮਚੇ ਦਾ ਚੌਥਾ ਹਿੱਸਾ ਹੀ ਅਸੀਂ ਚਾਟ ਮਸਾਲਾ ਇਹਦੇ ਵਿੱਚ ਪਾਵਾਂਗੇ। 2 ਕੱਟੀਆਂ ਹੋਈਆਂ ਅਸੀਂ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਦੇਵਾਂਗੇ। ਚਮਚੇ ਦਾ ਚੌਥਾ ਹਿੱਸਾ ਦੀ ਇਹਦੇ ਵਿੱਚ ਕਾਲੀ ਮਿਰਚ ਐਡ ਕਰ ਦੇਵਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਕਸੂਰੀ ਮੇਥੀ ਪਾ ਲਵਾਂਗੇ। ਤੁਸੀਂ ਚਾਹੋ ਤਾਂ ਇੱਥੇ ਹਰਾ ਧਨੀਆ ਵੀ ਪਾ ਸਕਦੇ ਆ। ਸਾਰਾ ਕੁਝ ਪਾਉਣ ਤੋਂ ਬਾਅਦ ਅਸੀਂ ਇੱਕ ਕੱਟਿਆ ਹੋਇਆ ਪਿਆਜ਼ ਪਾ ਲਵਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਨਿੰਬੂ ਪਾ ਲਵਾਂਗੇ ਤਾਂ ਜੋ ਇਹਦਾ ਜਿਹੜਾ ਸਵਾਦ ਆ ਹੋਰ ਵੱਧ ਜਾਵੇ। ਨਿੰਬੂ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ 2 ਚਮਚ ਜਿਹੜੇ ਚੌਲਾਂ ਦਾ ਆਟਾ ਪਾ ਲਵਾਂਗੇ। ਤੁਸੀਂ ਚਾਹੋ ਤਾਂ ਇੱਥੇ ਕੌਰਨਫਲਾਰ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ 1 ਚਮਚ ਬੇਸਣ ਦਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਆ ਮਿਲਾ ਲਵਾਂਗੇ। ਤੁਸੀਂ ਆਪਣੇ ਟੇਸਟ ਅਨੁਸਾਰ ਕੋਈ ਵੀ ਮਸਾਲੇ ਇਹਦੇ ਵਿੱਚ ਐਡ ਕਰਕੇ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਲੈਣਾ ਆ, ਤਾਂ ਜੋ ਸਾਡਾ ਜਿਹੜਾ ਇੱਕ ਸਖਤ ਡੋ ਆ ਉਹ ਤਿਆਰ ਹੋ ਜਾਵੇ। ਸਾਡਾ ਡੋ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਆ ਉਹ ਤਿਆਰ ਹੋ ਗਿਆ। ਹੁਣ ਅਸੀਂ ਇਹਦੀਆਂ ਆਲੂ ਦੀਆਂ ਜਿਹੜੀਆਂ ਟਿੱਕੀਆਂ ਆ ਉਹ ਬਣਾ ਲਵਾਂਗੇ। ਇਸ ਤੋਂ ਪਹਿਲਾਂ ਅਸੀਂ ਇੱਕ ਜਿਹੜਾ ਆ ਕੋਟਿੰਗ ਵਾਸਤੇ ਜਿਹੜਾ ਘੋਲ ਆ ਉਹ ਤਿਆਰ ਕਰ ਲੈਂਦੇ ਆ। ਉਸ ਦੇ ਲਈ ਅਸੀਂ 2 ਚਮਚ ਜਿਹੜੇ ਆਟੇ ਦੇ ਆ ਉਹ ਇੱਕ ਕੌਲੀ ਦੇ ਵਿੱਚ ਪਾ ਲੈਂਦੇ ਆ ਤੇ ਉਸ ਤੋਂ ਬਾਅਦ ਜਿਹੜਾ ਥੋੜ੍ਹਾ ਜਿਹਾ ਪਾਣੀ ਪਾ ਕੇ ਇੱਕ ਘੋਲ ਜਿਹਾ ਉਹ ਤਿਆਰ ਕਰ ਲੈਂਦੇ ਆ। ਅਸੀਂ ਇੱਥੇ ਪਤਲਾ ਜਿਹਾ ਘੋਲ ਹੀ ਤਿਆਰ ਕਰਨਾ ਹੈ। ਘੋਲ ਨੂੰ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਆ ਮਿਲਾ ਲੈਣਾ ਹੈ ਤਾਂ ਜੋ ਇਹਦੇ ਵਿੱਚ ਕੋਈ ਵੀ ਗੁਠਲੀ ਨਾ ਰਹਿ ਜਾਵੇ। ਘੋਲ ਨੂੰ ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਸਵਾਦ ਅਨੁਸਾਰ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਲੈਣਾ ਹੈ ਅਤੇ ਇਸ ਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਹੈ। ਹੁਣ ਅਸੀਂ ਆਪਣੇ ਆਲੂਆਂ ਦੀਆਂ ਟਿੱਕੀਆਂ ਬਣਾਉਣੀਆਂ ਸਟਾਰਟ ਕਰ ਦਿੰਦੇ ਹਾਂ। ਉਸ ਦੇ ਲਈ ਅਸੀਂ ਥੋੜ੍ਹਾ ਜਿਹਾ ਆਲੂਆਂ ਦਾ ਮਿਸ਼ਰਣ ਹੱਥ ਦੇ ਵਿੱਚ ਲੈ ਕੇ ਇਸ ਨੂੰ ਇੱਕ ਸ਼ੇਪ ਦੇ ਲੈਂਦੇ ਹਾਂ।
ਅਸੀਂ ਇਸ ਤਰ੍ਹਾਂ ਦੀ ਸ਼ੇਪ ਜਿਹੜੀ ਆਲੂਆਂ ਦੀ ਟਿੱਕੀ ਨੂੰ ਦੇ ਲਈ ਹੈ। ਉਸ ਤੋਂ ਬਾਅਦ ਅਸੀਂ ਸਾਰੀਆਂ ਟਿੱਕੀਆਂ ਨੂੰ ਇਸੇ ਤਰ੍ਹਾਂ ਬਣਾ ਕੇ ਇੱਕ ਪਲੇਟ ਦੇ ਵਿੱਚ ਰੱਖ ਲੈਂਦੇ ਹਾਂ। ਅਸੀਂ ਆਲੂਆਂ ਦੀਆਂ ਟਿੱਕੀਆਂ ਜਿਹੜੀਆਂ ਇਸ ਸ਼ੇਪ ਦੇ ਵਿੱਚ ਬਣਾਈਆਂ ਆ। ਹੁਣ ਅਸੀਂ ਇਹਨਾਂ ਦੇ ਉੱਪਰ ਕੋਟਿੰਗ ਕਰ ਲਵਾਂਗੇ। ਉਸ ਦੇ ਲਈ ਅਸੀਂ ਜਿਹੜੀਆਂ ਸੇਵੀਆਂ ਹੁੰਦੀਆਂ ਆ, ਉਹ ਯੂਜ਼ ਕਰਾਂਗੇ। ਸੇਵੀਆਂ ਨੂੰ ਅਸੀਂ ਬਰੀਕ ਬਰੀਕ ਜਿਹੜਾ ਆ ਉਹ ਕਰ ਲਿਆ ਹੈ। ਹੁਣ ਅਸੀਂ ਇਹ ਟਿੱਕੀਆਂ ਦੇ ਉੱਪਰ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਲਗਾ ਦੇਵਾਂਗੇ, ਤਾਂ ਜੋ ਇਹ ਸਾਡੀਆਂ ਜਿਹੜੀਆਂ ਟਿੱਕੀਆਂ ਆ ਬਹੁਤ ਹੀ ਕ੍ਰਿਸਪੀ ਬਣਨ। ਹੁਣ ਅਸੀਂ ਸਾਰੀਆਂ ਟਿੱਕੀਆਂ ਦੇ ਉੱਪਰ ਜਿਹੜੀਆਂ ਆ ਇਸੇ ਤਰ੍ਹਾਂ ਸੇਵੀਆਂ ਲਗਾ ਦਿੱਤੀਆਂ ਆ ਤੇ ਹੁਣ ਅਸੀਂ ਇਹਨਾਂ ਨੂੰ ਤਲ ਲੈਂਦੇ ਆ। ਤਲਣ ਦੇ ਲਈ ਅਸੀਂ ਤੇਲ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰ ਲਿਆ ਹੈ ਤੇ ਉਸ ਦੇ ਵਿੱਚ ਅਸੀਂ ਜਿਹੜੀਆਂ ਟਿੱਕੀਆਂ ਆ ਪਾ ਦਿੰਦੇ ਆ। ਤੇਲ ਅਸੀਂ ਇੱਥੇ ਮੀਡੀਅਮ ਫਲੇਮ ਦੇ ਉੱਪਰ ਹੀ ਰੱਖਣਾ ਹੈ। ਅਸੀਂ ਸਾਰੀਆਂ ਟਿੱਕੀਆਂ ਨੂੰ ਇਸੇ ਤਰ੍ਹਾਂ ਦੇ ਨਾਲ ਤਲ ਲੈਂਦੇ ਹਾਂ। ਅਸੀਂ ਇੱਥੇ ਟਿੱਕੀਆਂ ਨੂੰ 5 ਮਿੰਟ ਦੇ ਲਈ ਹਿਲਾਉਣਾ ਬਿਲਕੁਲ ਵੀ ਨਹੀਂ ਹੈ। ਜਦੋਂ ਇਹ 5 ਮਿੰਟ ਹੋ ਜਾਣਗੇ, ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਦੂਸਰੀ ਸਾਈਡ ਤੋਂ ਪਲਟ ਕੇ ਚੰਗੀ ਤਰ੍ਹਾਂ ਦੇ ਨਾਲ ਤਲ ਲਵਾਂਗੇ। ਜਦ ਤੱਕ ਸਾਡੀਆਂ ਟਿੱਕੀਆਂ ਗੋਲਡਨ ਬਰਾਊਨ ਹੁੰਦੀਆਂ, ਉਦੋਂ ਤੱਕ ਤੁਸੀਂ ਜਲਦੀ ਜਲਦੀ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਸਾਡੀਆਂ ਟਿੱਕੀਆਂ ਬਣ ਕੇ ਬਿਲਕੁਲ ਤਿਆਰ ਹੋ ਗਈਆਂ ਆ। ਹੁਣ ਅਸੀਂ ਇਹਨਾਂ ਨੂੰ ਇੱਕ ਇੱਕ ਕਰਕੇ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਤੁਸੀਂ ਦੇਖ ਸਕਦੇ ਆ ਕਿ ਸਾਡੀਆਂ ਟਿੱਕੀਆਂ ਜਿਹੜੀਆਂ, ਉਹਨਾਂ ਦਾ ਕਲਰ ਕਿੰਨਾ ਵਧੀਆ ਆਇਆ ਹੈ। ਸਾਡੀਆਂ ਟਿੱਕੀਆਂ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੋ ਗਈਆਂ ਹਨ। ਤੁਸੀਂ ਵੀ ਜਦੋਂ ਚਾਹੋ ਇਹਨਾਂ ਟਿੱਕੀਆਂ ਨੂੰ ਘਰ ਦੇ ਵਿੱਚ ਆਸਾਨੀ ਨਾਲ ਬਣਾ ਕੇ ਤਿਆਰ ਕਰ ਸਕਦੇ ਆ। ਇੱਕ ਪਲੇਟ ਦੇ ਵਿੱਚ ਅਸੀਂ ਜਿਹੜੀ ਆ ਲਾਲ ਚਟਨੀ ਰੱਖ ਲੈਂਦੇ ਆ ਤੇ ਅਸੀਂ ਸਾਰੀਆਂ ਟਿੱਕੀਆਂ ਨੂੰ ਵੀ ਇਸ ਪਲੇਟ ਦੇ ਵਿੱਚ ਹੀ ਪਾ ਲੈਂਦੇ ਆ। ਸਾਡੀਆਂ ਟਿੱਕੀਆਂ ਕਿੰਨੀਆਂ ਵਧੀਆ ਬਣ ਕੇ ਤਿਆਰ ਹੋ ਗਈਆਂ ਹਨ ਅਤੇ ਦੇਖਣ ਨੂੰ ਵੀ ਕਿੰਨੀਆਂ ਸੋਹਣੀਆਂ ਹਨ ਅਤੇ ਖਾਣੇ ਨੂੰ ਉਸ ਤੋਂ ਵੀ ਵੱਧ ਸਵਾਦ ਹੋਣਗੀਆਂ। I hope ਤੁਹਾਨੂੰ ਮੇਰੀ ਅੱਜ ਦੀ ਇਹ ਰੈਸਪੀ ਜ਼ਰੂਰ ਪਸੰਦ ਆਈ ਹੋਊਗੀ। ਮੇਰੀ ਇਸ ਰੈਸਪੀ ਬਾਰੇ ਤੁਹਾਡੇ ਕੀ ਵਿਚਾਰ ਨੇ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਹੋਰ ਬਹੁਤ ਸਾਰੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਧੰਨਵਾਦ ਜੀ।